ਅੱਜ ਪਿੰਡ ਪੰਨੀ ਵਾਲਾ ਫੱਤਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪੁਲਿਸ ਚੌਕੀ ਦੇ ਇੰਚਾਰਜ ਸਰਦਾਰ ਸੁਖਜੀਤ ਸਿੰਘ ਐਸਆਈ ਆਪਣੀ ਸਰਵਿਸ ਪੂਰੀ ਇਮਾਨਦਾਰੀ ਨਾਲ ਕਰਕੇ ਰਿਟਾਇਰ ਹੋ ਗਏ ਹਨ। ਉਹਨਾਂ ਦੀ ਰਿਟਾਇਰਮੈਂਟ ਤੇ ਪਿੰਡ ਮਿੱਡਾ ਦੇ ਸਰਦਾਰ ਜਗਜੀਤ ਸਿੰਘ ਅਤੇ ਪਿੰਡ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਰਦਾਰ ਸੁਖਜੀਤ ਸਿੰਘ ਐਸਆਈ ਨੇ ਕਿਹਾ ਕਿ ਪੰਨੀ ਵਾਲਾ ਅਤੇ ਆਸ-ਪਾਸ ਦੇ ਪਿੰਡ ਮੇਰਾ ਪਰਿਵਾਰ ਬਣ ਗਿਆ ਸੀ। ਜਿਸ ਤਰ੍ਹਾਂ ਮੈਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ, ਮੈਂ ਡਾਢੀ ਖੁਸ਼ੀ ਮਹਿਸੂਸ ਕਰਦਾ ਹਾਂ।
ਕਾਰਜ ਸਿੰਘ ਜੀ, ਅੱਜ ਤੁਸੀਂ ਸਰਦਾਰ ਸੁਖਜੀਤ ਸਿੰਘ ਜੀ ਸਬ ਇੰਸਪੈਕਟਰ, ਜਿਹੜੇ ਚੌਕੀ ਪੰਨੀ ਵਾਲਾ ਫੱਤਾ ਦੇ ਇੰਚਾਰਜ ਹੈ, ਉਹਨਾਂ ਨੂੰ ਤੁਸੀਂ ਸਨਮਾਨਿਤ ਕਰ ਰਹੇ ਹੋ ਪਿੰਡ ਮਿੱਡਾ ਵੱਲੋਂ। ਵੀ ਪਹਿਲਾਂ ਵੀ ਬੜੇ ਥਾਣੇਦਾਰ ਇੱਥੇ ਆਏ ਗਏ ਤੇ ਉਹ ਰਿਟਾਇਰ ਵੀ ਹੋਏ ਆ, ਤੇ ਇਹਨਾਂ ਨੂੰ ਤੁਸੀਂ ਖਾਸ ਤੌਰ ਤੇ ਅੱਜ ਸਨਮਾਨਿਤ ਕਿਉਂ ਕਰ ਰਹੇ ਹੋ?
ਇਹਦੀਆਂ ਕਈ ਵਜ੍ਹਾ ਨੇ ਜੀ।
ਹੂੰ।
ਇੱਕ ਤਾਂ ਵੱਡੀ ਵਜ੍ਹਾ ਵੀ ਸਾਡੀ ਇਸ ਪੰਨੀ ਵਾਲਾ ਚੌਂਕੀ ਚੋਂ ਰਿਟਾਇਰ ਹੋ ਰਹੇ ਨੇ, ਕਿ ਬੜੀ ਇਹ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਦੀ ਰਿਟਾਇਰਮੈਂਟ ਆਈ ਹੈ ਤਾਂ ਸਾਡੀ ਇਸ ਚੌਂਕੀ 'ਚ ਆਈ ਹੈ, ਸਾਡਾ ਪਿੰਡ ਇਸ ਚੌਂਕੀ 'ਚ ਪੈਂਦਾ ਹੈ।
ਹੂੰ। ਹੂੰ।
ਦੂਜੀ ਗੱਲ ਕਿ ਇਹਨਾਂ ਦਾ ਸੁਭਾਅ ਤੇ ਜਿਵੇਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਭਾਵੇਂ ਕਿਸੇ ਵੀ ਸਰਕਾਰ ਦੇ ਵਿੱਚ ਇਹਨਾਂ ਨੇ ਇਸ ਚੌਂਕੀ ਦੇ ਵਿੱਚ ਡਿਊਟੀ ਕੀਤੀ ਆ, ਤਾਂ ਹਰ ਪਿੰਡ ਦੇ ਬੰਦੇ ਦਾ ਮਾਣ ਸਤਿਕਾਰ ਕੀਤਾ, ਭਾਵੇਂ ਉਹ ਅਕਾਲੀ ਪਾਰਟੀ ਦਾ ਪਹੁੰਚਿਆ, ਭਾਵੇਂ ਬੀਜੇਪੀ ਦਾ, ਭਾਵੇਂ ਕਾਂਗਰਸ ਦਾ, ਭਾਵੇਂ ਆਪ ਦਾ ਸੀ ਇਸ ਤੋਂ ਪਹਿਲਾਂ ਜਦੋਂ ਨਹੀਂ ਸਰਕਾਰ ਸੀ। ਤਾਂ ਹੁਣ ਵੀ ਇਸ ਚੌਂਕੀ ਦੇ ਵਿੱਚ ਕੋਈ ਵੀ ਬੰਦਾ ਗਿਆ, ਕਿਸੇ ਦਾ ਅੱਜ ਤੱਕ ਇਹੋ ਜਿਹਾ ਲਾਂਭਾ ਨਹੀਂ ਆਇਆ ਵੀ ਇਹਨਾਂ ਦੇ ਰਾਜ ਦੇ ਵਿੱਚ ਚੌਂਕੀ 'ਚ ਜਾ ਕੇ ਕਿਸੇ ਨੂੰ ਕੋਈ ਨਿਰਾਸ਼ ਹੋ ਕੇ ਮੁੜਨਾ ਪਿਆ ਹੋਵੇ। ਫਿਰ ਜਿੰਨੇ ਫੈਸਲੇ ਕੀਤੇ ਨਿਰਪੱਖ ਕੀਤੇ ਨੇ, ਬਿਨਾਂ ਕਿਸੇ ਦਬਾਅ ਤੋਂ ਔਰ ਬਿਨਾਂ ਕਿਸੇ ਲਾਲਚ ਤੋਂ ਤੇ ਬਿਨਾਂ ਕਿਸੇ ਦੀ ਸਿਫਾਰਸ਼ ਤੋਂ ਸਹੀ ਫੈਸਲਾ ਹੋ ਕੇ ਆਉਂਦਾ ਰਿਹਾ। ਇਸ ਕਰਕੇ ਸਾਨੂੰ ਲੱਗਦਾ ਵੀ ਅਸੀਂ ਚੌਂਕੀ 'ਚ ਜਾਣਾ ਕਈ ਵਾਰੀ ਜਾਣਾ ਹੀ ਠੀਕ ਨਹੀਂ ਸੀ ਸਮਝਦੇ ਕਿ ਸਾਡੇ ਵੱਡੇ ਭਰਾ ਬੈਠੇ ਆ, ਇਹਨਾਂ ਨੇ ਫੈਸਲਾ ਸਹੀ ਕਰਨਾ ਹੈ। ਇਸ ਕਰਕੇ ਚੌਂਕੀ ਦੇ ਵਿੱਚ ਨਹੀਂ ਤੇ ਅੱਗੇ ਤੁਸੀਂ ਵੇਖ ਲਓ ਪਿਛਲੀਆਂ ਸਰਕਾਰਾਂ 'ਚ ਦਸ ਦਸ ਬੰਦੇ ਤੁਰੇ ਜਾਂਦੇ ਸੀ, ਦਸ ਆਉਂਦੇ ਜਾਂਦੇ ਸੀ। ਇਹਨਾਂ ਨੇ ਸਭ ਨੂੰ ਕਿਹਾ ਵੀ ਬੇਫਿਕਰ ਹੋ ਜਾਓ, ਮੈਂ ਇਸ ਚੌਂਕੀ ਦੇ ਵਿੱਚ ਆ, ਇੱਥੇ ਕੋਈ ਗਲਤ ਫੈਸਲਾ ਨਹੀਂ ਹੋਊਗਾ। ਦੂਜੀ ਗੱਲ ਆ, ਬੜੀ ਦਲੇਰੀ ਦੇ ਨਾਲ ਆ ਸਾਡੇ ਪਿੰਡ ਦੇ ਵਿੱਚ ਜਿਹੜਾ ਚਿੱਟੇ ਵਾਲੇ ਘਰ ਨੇ ਉਹਨਾਂ ਨੂੰ ਸੀਜ਼ ਕੀਤਾ, ਖੁਦ ਜਾ ਕੇ ਉਹਨਾਂ ਦੇ ਬੂਹੇ ਦੇ ਉੱਤੇ ਲਿਸਟਾਂ ਲਾਈਆਂ, ਨਸ਼ੇ ਤੇ ਵੀ ਠੱਲ ਪਾਈ ਤਾਂ ਚੋਰੀ ਤੇ ਵੀ ਠੱਲ ਪਾਈ। ਇਸ ਕਰਕੇ ਇਹ ਇਹ ਮੈਂ ਇਹ ਨਹੀਂ ਕਹਿੰਦਾ ਵੀ ਇਸ ਤੋਂ ਪਹਿਲਾਂ ਚੰਗੇ ਨਹੀਂ ਆਏ ਅਫਸਰ, ਬਹੁਤ ਚੰਗੇ ਵੀ ਆਏ ਆ। ਤਾਂ ਸਾਡੀ ਖੁਸ਼ੀ ਦੀ ਗੱਲ ਇਹ ਆ ਵੀ ਇਹ ਰਿਟਾਇਰ ਸਾਡੀ ਚੌਂਕੀ 'ਚ ਹੋ ਰਹੇ ਨੇ। ਸਾਨੂੰ ਇਹ ਖੁਸ਼ੀ ਵੀ ਹੈ ਵੀ ਰਿਟਾਇਰ ਹੋ ਰਹੇ ਨੇ, ਤਾਂ ਅੱਜ ਅਸੀਂ ਇਸ ਗੱਲ ਤੇ ਉਦਾਸ ਵੀ ਆ ਕਿ ਸਾਡੇ ਭਰਾ ਸਾਨੂੰ ਅੱਜ ਛੱਡ ਕੇ ਇਸ ਚੌਂਕੀ 'ਚੋਂ ਜਾ ਰਹੇ ਨੇ, ਤੇ ਸਾਨੂੰ ਉਹ ਚੌਂਕੀ ਇਹਨਾਂ ਬਿਨਾਂ ਸੁੰਨੀ ਸੁੰਨੀ ਲੱਗੇਗੀ। ਅੱਗੇ ਨਹੀਂ ਤੇ ਬੜੀ ਖੁਸ਼ੀ ਨਾਲ ਲੰਘਦੇ ਟੱਪਦੇ ਜਾਈਦਾ ਸੀ ਵੀ ਸਾਡੇ ਭਰਾ ਬੈਠੇ ਆ ਇੱਥੇ।
ਅਨਮੋਲ ਹੀਰਾ ਅੱਜ ਆਪਾਂ ਤੋਂ ਮਤਲਬ ਗਵਾ ਲਿਆ ਆਪਾਂ ਵੀ ਰਿਟਾਇਰਮੈਂਟ ਚਲੋ ਖੁਸ਼ੀ ਦੀ ਗੱਲ ਵੀ ਹੈ ਤੇ ਆਪਣੇ ਵਾਸਤੇ ਕੁਝ ਉਦਾਸੀ ਦੀ ਗੱਲ ਵੀ ਹੈ ਵੀ ਅਨਮੋਲ ਹੀਰਾ ਜਿਹੜਾ ਅੱਜ ਇੱਥੋਂ ਜਾ ਰਿਹਾ ਹੈ। ਤੁਹਾਡੇ ਮਿੱਡੇ ਪਿੰਡ ਦੇ ਵਿੱਚ ਨਸ਼ੇ ਦਾ ਗੜ੍ਹ ਸੀ ਇੱਕ ਮੰਨਿਆ ਜਾਂਦਾ ਹੈ, ਇਹਨਾਂ ਦੇ ਆਉਣ ਨਾਲ ਕਿੰਨਾ ਕੁ ਫਰਕ ਪਿਆ ਸੀ ਨਸ਼ੇ ਦਾ?
ਇਹਨਾਂ ਦੇ ਆਉਣ ਨਾਲ ਹੀ ਗੜ੍ਹ ਟੁੱਟ ਗਿਆ ਸੀ, ਕਿਉਂਕਿ ਸਹਿਮ ਦਾ ਮਾਹੌਲ ਵਹਿ ਗਿਆ ਸੀ ਨਸ਼ੇੜੀਆਂ 'ਚ। ਨਹੀਂ ਸਾਡੇ ਪਿੰਡ ਤਾਂ ਕੋਈ ਦਸ ਇੱਧਰੋਂ ਆਉਂਦੇ ਸੀ, ਦਸ ਇੱਧਰੋਂ ਆਉਂਦੇ ਸੀ, ਪਰ ਇਹਨਾਂ ਦੇ ਆਉਣ ਦੇ ਨਾਲ ਹੁਣ ਮੇਰੀ ਪੈਲੀ ਆਪਦੀ ਸ਼ਮਸ਼ਾਨ ਘਾਟ 'ਚ ਆ, ਉੱਥੇ ਬਹੁਤ ਮੁੰਡੇ ਆਉਂਦੇ ਹੁੰਦੇ ਸੀ ਟੀਕੇ ਟੂਕੇ ਲਾਉਣ, ਅਕਸਰ ਸਰਿੰਜਾਂ ਉੱਥੇ ਮਿਲਦੀਆਂ ਹੁੰਦੀਆਂ ਸੀ ਸਾਨੂੰ। ਹੁਣ ਅਸੀਂ ਉੱਥੇ ਜਾਂਦੇ ਹਾਂ ਤੇ ਇਹੋ ਜਿਹਾ ਕੁਝ ਨਹੀਂ ਹੈਗਾ। ਸੋ ਬੜ ਬਹੁਤ ਸੁਧਾਰ ਕੀਤਾ ਹੈ। ਅਸੀਂ ਤਾਂ ਸਾਨੂੰ ਤਾਂ ਇਹ ਸੋਚ ਸੀ ਸਾਡੀ ਤਾਂ ਵੀ ਭਰਾ ਸਾਡੇ ਇਸ ਤੋਂ ਵੀ ਤਰੱਕੀ ਕਰਨਗੇ ਕਿ ਸਾਡੇ ਵਿੱਚ ਕੁਝ ਹੋਰ ਸਮਾਂ ਰਹਿਣਗੇ, ਪਰ ਚਲੋ ਇਹਨਾਂ ਦੀ ਆਪਦੀ ਰਾ- ਰਾਜੀ ਖੁਸ਼ੀ ਦੇ ਨਾਲ ਰਿਟਾਇਰਮੈਂਟ ਲੈ ਰਹੇ ਨੇ ਤੇ ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਵਿੱਚ ਅੱਜ ਆਏ ਨੇ।
ਜਿਵੇਂ ਲੱਗਦਾ ਸੀ ਵੀ ਆਪਾਂ ਇੱਕ ਦੂਜੇ ਦੇ ਘਰੇ ਜਾ ਵੜੇ, ਚੌਂਕੀ 'ਚ ਇਸੇ ਤਰ੍ਹਾਂ ਹੀ ਜਾਂਦੇ ਸੀ?
ਬਿਲਕੁਲ ਜੀ, ਕਦੇ ਮਹਿਸੂਸ ਹੀ ਨਹੀਂ ਸੀ ਹੋਇਆ ਵੀ ਚੌਂਕੀ ਚੱਲੇ ਆ ਕਿ ਜਾਂ ਆਪਦੇ ਘਰੇ ਚੱਲੇ ਆ। ਭਾਵੇਂ ਅੱਧੀ ਰਾਤ ਨੂੰ ਫੋਨ ਮਾਰੀਦਾ ਸੀ, ਬੂਹਾ ਖੜਕਾਈਦਾ ਸੀ, ਪੂਰਾ ਮਾਣ ਸਤਿਕਾਰ ਮਿਲਦਾ ਸੀ ਹਰੇਕ ਬੰਦੇ ਨੂੰ।
ਸਰ ਜੀ, ਤੁਸੀਂ ਨਿਰਵਿਵਾਦ ਹੋ ਕੇ ਇੱਥੋਂ, ਕੋਈ ਤੁਹਾਡੇ ਤੇ ਵਿਵਾਦ ਨਹੀਂ, ਕਿਸੇ ਨੇ ਮਤਲਬ ਤੁਹਾਡੇ ਤੇ ਕਿੰਤੂ ਪਰੰਤੂ ਨਹੀਂ ਕੀਤਾ, ਇੰਨੀ ਤੁਹਾਡੀ ਮਤਲਬ ਸਲਾਹਿਤ ਜਿਹੜੀ ਪ੍ਰੇਜ਼ ਸਾਰੇ ਇਲਾਕੇ ਦੇ ਵਿੱਚ ਕਰ ਰਹੀ ਹੈ। ਤੁਸੀਂ ਕੀ ਸਮਝਦੇ ਹੋ ਵੀ ਕੀ ਤੁਹਾਡੇ ਤੇ ਗੁਣ ਸੀ ਇਹੋ ਜਿਹਾ ਵੀ ਜਿਹੜਾ ਅੱਜ ਤੁਹਾਨੂੰ ਘਰ ਘਰ ਸਨਮਾਨਿਤ ਕੀਤਾ ਜਾ ਰਿਹਾ ਹੈ ਤੇ ਤੁਹਾਡੀ ਐਡੀ ਮਤਲਬ ਤੁਹਾਡੀ ਪ੍ਰੇਜ਼ ਕੀਤੀ ਜਾ ਰਹੀ ਹੈ, ਵੀ ਕਿਹੋ ਜਿਹਾ ਇਹੋ ਜਿਹਾ ਤੁਸੀਂ ਕੀ ਇੱਥੇ ਛਾਪ ਛੱਡ ਕੇ ਗਏ ਹੋ ਵੀ ਲੋਕ ਇਹ ਕਹਿੰਦੇ ਆ ਵੀ ਸਾਡੇ ਤੋਂ ਇੱਕ ਅਨਮੋਲ ਹੀਰਾ ਸੀ, ਉਹ ਅਸੀਂ ਵਾਂਝੇ ਹੋ ਗਏ ਉਥੋਂ?
ਮੈਂ ਤਾਂ ਜੀ ਭਰਾਵਾਂ ਦਾ ਪਿਆਰ ਸਦਕਾ ਹੀ ਸੀਗਾ ਜਿਹੜਾ ਇੱਥੇ ਡਿਊਟੀ ਕਰਦਾ ਸੀਗਾ। ਇਹਨਾਂ ਨੇ ਸਾਰਿਆਂ ਨੇ ਮੈਨੂੰ ਸਹਿਯੋਗ ਦਿੱਤਾ ਜੀ। ਬਸ ਪਿਆਰ ਦੇ ਬਦਲੇ ਪਿਆਰ ਹੀ ਦੇ ਰਿਹਾ ਸੀਗਾ, ਹੋਰ ਮੇਰੇ 'ਚ ਕੋਈ ਕੁਆਲਿਟੀ ਨਹੀਂ ਜੀ।
ਨਹੀਂ, ਪਿਆਰ ਦੇ ਬਦਲੇ ਪਿਆਰ ਤਾਂ ਹੋਰ ਵੀ ਬੜਿਆਂ ਨੇ ਕੀਤਾ ਹੈ, ਪਰ ਇੰਨਾ ਪਿਆਰ ਮੈਂ ਨਹੀਂ ਵੇਖਿਆ ਵੀ ਜਿੰਨਾ ਪਿਆਰ ਤੁਹਾਡੇ ਪ੍ਰਤੀ ਸਾਰੇ ਇਲਾਕੇ ਨੇ। ਜਿਹਦੇ ਨਾਲ ਵੀ ਗੱਲ ਕਰੋ ਵੀ ਸਰਦਾਰ ਸੁਖਜੀਤ ਸਿੰਘ ਜਿਹੜੇ ਰਿਟਾਇਰ ਹੋ ਰਹੇ ਆ, ਤੇ ਅਗਲਾ ਖੁਸ਼ ਨਹੀਂ ਹੁੰਦਾ, ਇੱਕਦਮ ਧੌਣ ਨੀਵੀਂ ਸਿੱਟ ਲੈਂਦਾ ਵੀ ਬਹੁਤ ਮਾੜਾ ਹੋਇਆ, ਵੀ ਇੱਕ ਮਾੜਾ ਕਮਾ ਕੇ ਜਾਣਾ ਵੀ ਇੱਕ ਕਿ ਵੀ ਇਹ ਵੀ ਮਾੜਾ ਹੋਇਆ ਵੀ ਚਾ- ਮਤਲਬ ਤੁਸੀਂ ਅਹ, ਐਡਾ ਵਧੀਆ ਬੰਦਾ ਸੀ ਵੀ ਤੁਸੀਂ ਇੰਨਾ ਵਧੀਆ ਕੰਮ ਇੱਥੇ ਕੀਤਾ ਹੈ, ਆਸ ਰੱਖਦੇ ਹੋ ਵੀ ਜਿਹੜਾ ਤੁਹਾਡੇ ਬਾਅਦ ਚ ਵੀ ਆਊਗਾ ਉਹ ਵੀ ਇਸੇ ਤਰ੍ਹਾਂ ਦਾ ਹੋਊਗਾ?
ਬਸ ਜੀ, ਕੋਸ਼ਿਸ਼ ਤਾਂ ਇਹੀ ਹੁੰਦੀ ਹੈ ਸਾਰਿਆਂ ਦੀ ਵੀ ਅਸੀਂ ਚੰਗੇ ਬਣ ਕੇ ਜਾਈਏ, ਪਰ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਇੰਨੀ ਕੁ ਬੇਨਤੀ ਕਰਨੀ ਚਾਹੁੰਦਾ ਆਪਣੇ ਮੁਲਾਜ਼ਮ ਭਰਾਵਾਂ ਨੂੰ ਵੀ ਥੋੜਾ ਜਿਹਾ ਇਮਾਨਦਾਰੀ ਵੱਲ ਧਿਆਨ ਦਿਓ। ਮੈਨੂੰ ਤਾਂ ਇਹੀ ਮਹਿਸੂਸ ਹੋ ਰਿਹਾ ਵੀ ਇਹ ਸਾਰਾ ਇਮਾਨਦਾਰੀ ਦਾ ਕਰਕੇ ਹੀ ਮੇਰਾ ਮਾਨ ਸਨਮਾਨ ਹੋ ਰਿਹਾ।
ਨਵਦੀਪ ਸਿੰਘ ਮੁਨਸ਼ੀ ਜੀ, ਬਹੁਤ ਸਾਰੇ ਇੱਥੇ ਇੰਚਾਰਜ ਆਏ ਤੇ ਬੜੇ ਸਾਰੇ ਇੰਚਾਰਜ ਇੱਥੋਂ ਗਏ ਵੀ, ਪਰ ਤੁਸੀਂ ਕਿਵੇਂ ਮਿਲਦੇ ਹੋ, ਸਮਝਦੇ ਹੋ ਵੀ ਜਿਹੜਾ ਪਿਆਰ ਆ ਇਹਨਾਂ ਤੋਂ ਤੁਹਾਨੂੰ ਮਿਲਿਆ, ਪਹਿਲਾਂ ਵੀ ਕਦੇ ਮਿਲਿਆ ਜਾਂ ਤੁਸੀਂ ਆਸ ਰੱਖਦੇ ਹੋ?
ਅਹ ਜਿਹੜਾ ਮੈਂ ਆਪਦੀ ਨੌਕਰੀ ਦਾ ਅਰਸਾ ਇਹਨਾਂ ਦੇ ਨਾਲ ਇੱਥੇ ਸਾਡਾ ਬੀਤਿਆ ਆ, ਇਹਨਾਂ ਦੀ ਰਹਿਨੁਮਾਈ ਹੇਠ ਸਾਨੂੰ ਬਹੁ- ਬਹੁਤ ਕੁਝ ਸਿੱਖਣ ਨੂੰ ਮਿਲਿਆ ਇਹਨਾਂ ਤੋਂ। ਇਹਨਾਂ ਨੇ ਇੱਕ ਵੱਡੇ ਭਰਾ ਦੇ ਤੌਰ ਤੇ, ਇੱਕ ਇੰਚਾਰਜ ਦੇ ਤੌਰ ਤੇ ਹਰ ਥਾਂ ਤੇ ਸਾਡੇ ਨਾਲ ਖੜੇ ਰਹੇ ਹੈ ਤੇ ਹਮੇਸ਼ਾ ਸਾਨੂੰ ਜੇ ਕਿਤੇ ਕਿਤੇ ਸਾਡੇ ਤੋਂ ਕੋਈ ਗਲਤੀ ਵੀ ਹੋ ਜਾਂਦੀ ਜਾਂ ਕੁਝ ਵੀ, ਹਮੇਸ਼ਾ ਸਾਡੇ ਨਾਲ ਖੜਦੇ ਸੀਗੇ ਹਰ ਪੱਖੋਂ ਹੀ। ਤੇ ਚਲੋ ਖੁਸ਼ੀ ਤਾਂ ਹੁੰਦੀ ਹੈ ਵੀ ਅੱਜ ਰਿਟਾਇਰਮੈਂਟ ਆਪਦੀ ਪੂਰੀ ਕਰਕੇ ਜਾ ਰਹੇ ਆ, ਪਰ ਸਾਨੂੰ ਮਹਿਸੂਸ ਹੋ ਰਿਹਾ ਵੀ ਹਾਂ ਵੀ ਇਹ ਰਿਟਾਇਰਮੈਂਟ ਇੰਨੀ ਜਲਦੀ ਕਿਉਂ ਆ ਗਈ ਆ। ਤੇ ਹਮੇਸ਼ਾ ਸਾਡੇ ਸਾਰੇ ਸਟਾਫ ਦੇ ਨਾਲ ਹੀ ਖੜੇ ਆ ਤੇ ਲੋਕਾਂ ਦੀਆਂ ਵੀ ਹਰ ਦੁੱਖ ਸੁੱਖ ਤੇ ਨਾਲ ਹੀ ਖੜਦੇ ਰਹੇ ਆ ਜੀ।
ਮੈਨੂੰ ਲੱਗਦਾ ਤੁਸੀਂ ਭਾਵੁਕ ਹੁੰਦੇ ਜਾਂਦੇ ਆ ਵੀ ਇਹ ਕਿਉਂ ਇੱਕ ਜਿਵੇਂ ਪਿਤਾ ਪੁੱਤਰਾਂ ਨੂੰ ਛੱਡ ਕੇ ਜਾਂਦਾ ਨਾ, ਉਸ ਤਰ੍ਹਾਂ ਮੈਨੂੰ ਹਾਂ,
ਸਾਡਾ ਪਿਆਰ ਬਹੁਤ ਜ਼ਿਆਦਾ ਸੀਗਾ ਜੀ, ਬਹੁਤ ਸਾਡਾ ਪ੍ਰੇਮ ਪਿਆਰ ਸੀਗਾ ਤੇ ਬਸ ਇਹ ਸ਼ਬਦ ਹੀ ਨਹੀਂ ਹੈਗੇ ਜੀ, ਕਿਉਂਕਿ ਸਾਨੂੰ ਮਹਿਸੂਸ ਹੀ ਨਹੀਂ ਹੁੰਦਾ ਹੈਗਾ ਜੀ ਇਹ ਚੀਜ਼ ਵੀ ਅਸੀਂ ਇੱਕ ਚੌਂਕੀ ਦੇ ਜਾਂ ਇਹਨਾਂ ਦੇ ਸਟਾਫ ਦੇ ਮਤਲਬ ਜੂਨੀਅਰ ਹੈਗੇ ਆ ਜਾਂ ਮਤਲਬ ਸਾਨੂੰ ਟਰੀਟ ਇੰਨਾ ਵਧੀਆ ਕਰਦੇ ਰਹੇ ਜੀ।
ਕਦੇ ਝਿੜਕ ਵੀ ਲੈਂਦੇ ਸੀ?
ਝਿੜਕਦੇ ਇੱਕ ਬਾਪ ਦੇ ਤੌਰ ਤੇ ਜਿਵੇਂ ਮਰਜ਼ੀ ਝਿੜਕੀ ਜਾਣਾ ਜੀ, ਉਹ ਮਤਲਬ ਸਾਨੂੰ ਤਾਂ ਮਹਿਸੂਸ ਇਹ ਹੋ ਰਿਹਾ ਵੀ ਵੀ ਵੱਡਾ ਭਰਾ ਇੱਕ ਸਾਡਾ ਬਾਪ ਉਹ ਸਾਡੇ ਤੋਂ ਜਾ ਰਿਹਾ ਜੀ ਇਹ ਚੀਜ਼।
ਹਾਂ, ਵੀ ਝਿੜਕ ਵੀ ਜਿਹੜਾ ਉਹ ਕੋਈ ਚੰਗੇ ਕੰਮ ਤੇ ਕਹਿੰਦੇ ਸੀ ਵੀ ਆ, ਹਾਂ ਵੀ ਤਾਂ ਉਹ ਮਾਫੀ ਦਿੰਦੇ ਸੀ।
ਹਾਂਜੀ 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 ਹਾਂਜੀ। ਹੂੰ ਚਲੋ ਇਹ ਸਮਾਂ ਹੁੰਦਾ ਜੀ, ਜਿੰਨੀ ਨੌਕਰੀ ਸੀ ਉਹ ਪੂਰੀ ਕਰਕੇ ਜਾ ਰਹੇ ਆ, ਪਰ ਸਾਡਾ ਪ੍ਰੇਮ ਪਿਆਰ ਸਾਡੇ ਸਾਰੇ ਸਟਾਫ ਦਾ ਹੀ ਮਤਲਬ ਅਸੀਂ ਤਾਂ ਆਪ ਇਸ ਚੀਜ਼ ਨੂੰ ਮਤਲਬ ਦਿਲ ਭਾਰਾ ਹੋ ਰਿਹਾ, ਬੋਲੇ ਨਹੀਂ ਜਾ ਰਿਹਾ ਜੀ।
ਹਾਂ, ਮੈਂ ਸਮਝ ਗਿਆ ਕਿ ਤੁਸੀਂ ਭਾਵੁਕ ਹੋ ਰਹੇ ਹੋ।
ਹਾਂ। ਹੂੰ।
ਚਲੋ ਕੋਈ ਗੱਲ ਨਹੀਂ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।